ਤਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦਾ ਕਹਿਣਾ ਹੈ ਕਿ ਪੰਥ ਬਚਾਉਣ ਤੋਂ ਸ਼ੁਰੂ ਹੋ ਕੇ ਪਰਿਵਾਰ ਅਤੇ ਨਸ਼ਾ ਤਸਕਰਾਂ ਨੂੰ ਬਚਾਉਣ ਤੱਕ ਅਕਾਲੀ ਦਲ ਸਿਮਟਿਆ ਹੋਇਆ ਹੈ। ਪੰਥ ਬਚਾਉਣ ਦੇ ਲਈ ਧਰਨੇ ਲਗਾਉਣ ਵਾਲਾ ਅਕਾਲੀ ਦਲ ਅੱਜ ਪਰਿਵਾਰ ਅਤੇ ਨਸ਼ਾ ਤਸਕਰਾਂ ਨੂੰ ਬਚਾਉਣ ਦੇ ਲਈ ਧਰਨੇ ਲਗਾ ਰਿਹਾ ਹੈ। ਉਹਨਾਂ ਕਿਹਾ ਕਿ ਅਦਾਲਤਾਂ ਨੂੰ ਚਾਹੀਦਾ ਹੈ ਕਿ ਨਿਆਂ ਵਿਵਸਥਾ ਨੂੰ ਧਮਕਾਉਣ ਅਤੇ ਕਾਨੂੰਨੀ ਪ੍ਰਕਿਰਿਆ ਵਿੱਚ ਅੜਿੱਕੇ ਪਾਉਣ ਵਾਲਿਆਂ ਵਿਰੁੱਧ ਸਖਤ ਹੁਕਮ ਜਾਰੀ ਕਰਨੇ ਚਾਹੀਦੇ ਨੇ।
ਥੋੜੇ ਦਿਨ ਪਹਿਲਾਂ ਜਦੋਂ ਸੁਖਬੀਰ ਸਿੰਘ ਬਾਦਲ ਜੀ ਦੇ ਸਾਲਾ ਸਾਹਿਬ ਬਿਕਰਮਜੀਤ ਜੀ ਮਜੀਠੀਆ ਜੀ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤਾ, ਪੰਜਾਬ ਦੀ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਔਰ ਉਸ ਸਮੇਂ ਤੋਂ ਪਰਿਵਾਰ ਬਚਾਓ ਮੁਹਿੰਮ ਜਿਹੜੀ ਆ, ਉਹ ਅਕਾਲੀ ਦਲ ਨੇ ਸ਼ੁਰੂ ਕੀਤੀ ਸੀ। ਯਾਨੀ ਗੱਲ ਸ਼ੁਰੂ ਹੋਈ ਸੀ ਅਕਾਲੀ ਦਲ ਦੀ ਕਿੱਥੋਂ? 1920 ਚ ਪੰਥ ਬਚਾਓ ਮੁਹਿੰਮ। ਜਦੋਂ ਅਕਾਲੀ ਦਲ ਬਣਿਆ ਤਾਂ ਉਦੋਂ ਮੁਹਿੰਮ ਸ਼ੁਰੂ ਹੋਈ, ਪੰਥ ਬਚਾਓ, ਗੁਰਦੁਆਰਾ ਸਾਹਿਬ ਬਚਾਓ, ਸਿੱਖੀ ਨੂੰ ਅੱਗੇ ਲੈ ਕੇ ਜਾਓ। ਤਾਂ ਅੱਜ 2025 ਦੇ ਅੰਦਰ, 2025 ਦੇ ਅੰਦਰ ਠੀਕ 100 ਸਾਲ ਬਾਅਦ ਅੱਜ ਅਕਾਲੀ ਦਲ ਜਿਹੜਾ ਉਹ ਪਰਿਵਾਰ ਬਚਾਓ ਮੁਹਿੰਮ ਚ ਲੱਗ ਗਿਆ। ਅੱਜ ਉਹ ਇੱਕ ਪਰਿਵਾਰ ਨੂੰ ਬਚਾਉਣ ਦੇ ਅੰਦਰ, ਆਪਣੇ ਸਾਲੇ ਨੂੰ ਬਚਾਉਣ ਦੇ ਅੰਦਰ, ਨਸ਼ਾ ਤਸਕਰਾਂ ਨੂੰ ਬਚਾਉਣ ਦੇ ਅੰਦਰ, ਨਸ਼ੇ ਦੇ ਸੌਦਾਗਰਾਂ ਨੂੰ ਬਚਾਉਣ ਦੇ ਮੁਹਿੰਮ ਦੇ ਅੰਦਰ ਅਕਾਲੀ ਦਲ ਲੱਗ ਗਿਆ। ਅੱਜ ਜਦੋਂ ਅਦਾਲਤ ਦੇ ਅੰਦਰ ਬਿਕਰਮਜੀਤ ਮਜੀਠੀਆ ਨੂੰ ਪੇਸ਼ ਕਰਨਾਗਾ, ਬਿਕਰਮ ਨੂੰ ਪੇਸ਼ ਕਰਨਾਗਾ ਔਰ ਉਸ ਸਮੇਂ ਜੱਜ ਦੇ ਉੱਤੇ, ਉਸ ਸਮੇਂ ਜੁਡੀਸ਼ਰੀ ਨੂੰ ਥ੍ਰੈਟ ਕਿਵੇਂ ਕਰਨਾਗਾ, ਉਸ ਸਮੇਂ ਧਮਕੀਆਂ ਕਿਵੇਂ ਦੇਣੀਆਂ ਨੇ ਜੱਜ ਨੂੰ, ਉਸ ਸਮੇਂ ਜੁਡੀਸ਼ੀਅਲ ਸਿਸਟਮ ਨੂੰ ਕਿਵੇਂ ਧਮਕਾਉਣਾਗਾ ਔਰ ਉਸ ਸਮੇਂ ਕਿਵੇਂ ਪੰਜਾਬ ਪੁਲਿਸ ਨੂੰ ਧਮਕਾਉਣਾਗਾ, ਕਿਵੇਂ ਕਾਨੂੰਨ ਦੇ ਸਾਹਮਣੇ ਤਾਲਿਬਾਨ ਦੇ ਰੂਪ ਚ ਬਣ ਕੇ ਖੜਨਾਗਾ, ਅੱਜ ਇਹ ਕੰਮ ਅਕਾਲੀ ਦਲ ਪੰਜਾਬ 'ਚ ਕਰ ਰਿਹਾਗਾ। ਜਦੋਂ ਕਾਨੂੰਨ ਦੀ ਪ੍ਰਕਿਰਿਆ ਸ਼ੁਰੂ ਹੋਈ ਆ, ਕਿਉਂਕਿ ਆਮ ਆਦਮੀ ਪਾਰਟੀ ਨੇ ਤਾਂ ਜਦੋਂ ਸਰਕਾਰ ਬਣੀ ਤਾਂ ਸਪਸ਼ਟ ਕੀਤਾ, ਅਸੀਂ ਤਾਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ, ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਬਣਾਇਆ, ਇੱਕ ਫੋਟੋ ਉਹਨਾਂ ਦੀ ਲਾਈ, ਇੱਕ ਫੋਟੋ ਸ਼ਹੀਦ ਆਜ਼ਮ ਭਗਤ ਸਿੰਘ ਦੀ ਲਾਈ, ਜਿਨ੍ਹਾਂ ਨੇ ਆਜ਼ਾਦੀ ਦਵਾਈ। ਜਿਸ ਵਿਅਕਤੀ ਨੇ ਸਾਨੂੰ ਆਜ਼ਾਦੀ ਦਵਾਈ, ਇੱਕ ਫੋਟੋ ਪੰਜਾਬ ਦੇ ਅੰਦਰ ਉਹਦੀ ਲੱਗੀ, ਇੱਕ ਫੋਟੋ ਉਹਦੀ ਲੱਗੀ ਜਿਹਨੇ ਦੇਸ਼ ਦਾ ਸੰਵਿਧਾਨ ਬਣਾਇਆ, ਪੰਜਾਬ ਦਾ ਸੰਵਿਧਾਨ ਬਣਾਇਆ। ਪਰ ਲੇਕਿਨ ਅਕਾਲੀ ਦਲ ਨੇ ਅੱਜ ਤੱਕ ਹਿਸਟਰੀ ਆ, ਕਦੇ ਸੰਵਿਧਾਨ 'ਚ ਵਿਸ਼ਵਾਸ ਪ੍ਰਗਟ ਨਹੀਂ ਕੀਤਾ। ਅਸੀਂ ਸੰਵਿਧਾਨ ਦੇ ਮੁਤਾਬਕ, ਕਾਨੂੰਨ ਦੇ ਮੁਤਾਬਕ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਕਾਰਵਾਈ ਕਰ ਰਹੇ ਨੇ। ਅਦਾਲਤ ਦੇ ਅੰਦਰ ਪੇਸ਼ ਹੋਣਾਗਾ, ਅਦਾਲਤ ਨੂੰ ਡਰਾਉਣ ਦੇ ਲਈ, ਅਦਾਲਤ ਨੂੰ ਧਮਕਾਉਣ ਦੇ ਲਈ, ਕਾਨੂੰਨ ਦੀ ਪ੍ਰਕਿਰਿਆ 'ਚ ਖਲਲ ਪਾਉਣ ਦੇ ਲਈ ਅੱਜ ਅਕਾਲੀ ਦਲ ਧਰਨੇ ਲਾ ਰਿਹਾ ਹੈਗਾ ਔਰ ਨਸ਼ਾ ਤਸਕਰਾਂ ਨੂੰ ਬਚਾਉਣ ਦੇ ਲਈ, ਪਰਿਵਾਰ ਨੂੰ ਬਚਾਉਣ ਦੇ ਲਈ ਅੱਜ ਅਕਾਲੀ ਦਲ ਧਰਨੇ ਲਾ ਰਿਹਾ ਹੈਗਾ। ਇੱਥੋਂ ਸਪਸ਼ਟ ਹੁੰਦਾ ਕਿ ਅੱਜ ਅਕਾਲੀ ਦਲ ਜਿਹੜਾ ਕਿਸੇ ਸਮੇਂ ਪੰਥ ਨੂੰ ਬਚਾਉਣ ਲਈ ਹੋਂਦ ਵਿੱਚ ਆਇਆ ਸੀ, ਜਿਹਦੀ ਪਹਿਲੀ ਕਾਨਫਰੰਸ, ਜਿਹਦਾ ਪਹਿਲਾ ਰਿਕਾਰਡ ਜਦੋਂ ਰਿਕਾਰਡ ਹੋਇਆ ਤਾਂ ਇਹ ਲਿਖਿਆ ਗਿਆ ਸੀ ਕਿ ਆਪਾਂ ਨੇ ਪੰਥ ਨੂੰ ਬਚਾਉਣਾਗਾ, ਗੁਰਦੁਆਰਾ ਸਾਹਿਬ ਨੂੰ ਮਸੰਦਾਂ ਤੋਂ ਆਜ਼ਾਦ ਕਰਵਾਉਣਾਗਾ, ਆਪਾਂ ਪੰਥਕ ਲਹਿਰ ਚਲਾਉਣੀ ਆ। ਅੱਜ ਪੰਜਾਬ ਦੇ ਅੰਦਰ ਨਸ਼ਾ ਤਸਕਰਾਂ ਨੂੰ ਬਚਾਉਣ ਦੀ ਲਹਿਰ ਚਲਾ ਰਿਹਾਗਾ। ਇਹ ਸਫ਼ਰ ਆ ਅਕਾਲੀ।